ਅੱਜ ਹੁਸ਼ਿਆਰਪੁਰ ਵਿਖੇ ਆਪਣੇ ਦਫ਼ਤਰ ਦੇ ਵਿੱਚ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਲਗਾਇਆ ਗਿਆ ਜਨਤਾ ਦਰਬਾਰ। ਇਸ ਮੌਕੇ ਦੇ ਉੱਤੇ ਜਨਤਾ ਦੀਆਂ ਸਮੱਸਿਆਵਾਂ ਨੂੰ ਸੁਣ ਕੇ ਜੋ ਸਮੱਸਿਆਵਾਂ ਦਾ ਮੌਕੇ ਤੇ ਹੱਲ ਹੋ ਸਕਦਾ ਸੀ, ਉਹ ਮੌਕੇ ਤੇ ਹੀ ਹੱਲ ਕੀਤਾ ਅਤੇ ਬਾਕੀ ਸਮੱਸਿਆਵਾਂ ਲਈ ਸੰਬੰਧਿਤ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਕਿ ਜਨਤਾ ਦੀਆਂ ਸਮੱਸਿਆਵਾਂ ਛੇਤੀ ਤੋਂ ਛੇਤੀ ਹੱਲ ਕੀਤੀਆਂ ਜਾਣ।
ਹਾਂ, ਅੱਜ ਅਸੀਂ ਹਰ ਕੋਸ਼ਿਸ਼ ਕਰੀ ਹੈ ਸ਼ਨੀਵਾਰ ਔਰ ਐਤਵਾਰ ਜਨਤਾ ਦਰਬਾਰ, ਪਬਲਿਕ ਨੂੰ ਮੀਟਿੰਗ, ਪਬਲਿਕ ਮਿਲਣੀ ਜਿਹੜੀ ਹੈ, ਜਨਤਾ ਨਾਲ ਮਿਲਣੀ ਰੱਖੀ ਦੀ ਹੈ। ਔਰ ਉਸ ਸੰਬੰਧ ਦੇ ਵਿੱਚ ਜਿੰਨੀ ਦੁਨੀਆ ਆਉਂਦੀ, ਕੋਈ ਬਾਹਰੋਂ ਆਉਂਦਾ, ਪੂਰੇ ਪੰਜਾਬ ਚੋਂ ਲੋਕ ਆਉਂਦੇ ਆ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਿਹੜੀ ਇਹ ਖਾਸ ਇੰਸਟਰਕਸ਼ਨ ਆ ਸਾਨੂੰ ਸਾਰਿਆਂ ਨੂੰ ਵੀ ਆਪਾਂ ਪਬਲਿਕ ਦੇ ਨਾਲ ਹਰ ਵੇਲੇ ਉਹਨਾਂ ਦੀ ਗੱਲ ਸੁਣਨੀ ਹੈ ਔਰ ਜੋ ਉਹਦਾ ਹੱਲ ਆਪਾਂ ਲੀਗਲੀ ਕਰ ਸਕਦੇ ਕਰੀਦਾ। ਔਰ ਮੇਰੇ ਕੋਲ ਜਿੰਨੇ ਸਵੇਰ ਦਾ ਐਵਰੇਜ ਅੱਜ 300 ਦੇ ਕਰੀਬ ਆਦਮੀ ਆ ਕੇ ਮਿਲ ਕੇ ਗਏ ਆ। ਮੌਕੇ ਤੇ ਹਰੇਕ ਆਦਮੀ ਦੀ ਗੱਲ ਸੁਣ ਕੇ ਸੰਬੰਧਿਤ ਅਧਿਕਾਰੀ ਨੂੰ ਉਸੇ ਵੇਲੇ ਫੋਨ ਕੀਤਾ ਗਿਆ ਔਰ ਉਹਨੂੰ ਕਿਹਾ ਵੀ ਜੋ ਇਹਦਾ ਕੰਮ, ਇਹ ਫੋਨ ਜਿਹੜਾ ਇਨਸਾਫ ਲਈ ਕਰਦੇ, ਸਿਫਾਰਸ਼ ਲਈ ਨਹੀਂ ਕਰਦੇ। ਵੱਡੀ ਗੱਲ ਇਹ ਹੈ, ਉਹ ਚਾਹੇ ਕਿਸੇ ਵੀ ਆਫੀਸਰ ਨੂੰ ਕਰਨਾ ਪਵੇ, ਅਸੀਂ ਕਰ ਰਹੇ ਹਾਂ। ਔਰ ਲੋਕਾਂ ਦੀ ਸਮੱਸਿਆ, ਉਹਦੇ ਵਿੱਚ ਬਹੁਤ ਸਾਰੇ ਲੋਕ ਸਾਡੇ ਕੋਲ ਬਾਅਦ 'ਚ ਸਾਡੀ ਸਮੱਸਿਆ ਜਿਹੜੀ ਹੱਲ ਹੋ ਗਈ ਹੈ। ਜਿਹਦਾ ਕੋਈ ਲੀਗਲ ਮੈਟਰ ਹੈ, ਕੋਰਟ ਦਾ ਮੈਟਰ ਹੈ, ਉਹਦੀ ਵੀ ਕੋਸ਼ਿਸ਼ ਕਰੀਦੀ ਹੈ ਕਿ ਉਹਨੂੰ ਸਮਝਾਈਦਾ, ਸੰਬੰਧਿਤ ਅਧਿਕਾਰੀ ਨੂੰ ਕਹੀਦਾ ਬਹਿ ਕੇ ਇਹਦਾ ਫੈਸਲਾ ਕਰਾਉਣ ਦੀ ਕੋਸ਼ਿਸ਼ ਕਰੋ। ਸੋ ਇਹ ਮੈਂ ਲਗਾਤਾਰ ਕੰਮ ਕਰਦਾ ਰਹਿੰਦਾ। ਤੋ ਇਹ ਸਾਨੂੰ ਡਿਊਟੀ ਇਸ ਪਬਲਿਕ ਨੇ ਦਿੱਤੀ ਹੈ ਪੰਜਾਬ ਦੇ ਵਿੱਚ, ਹੁਸ਼ਿਆਰਪੁਰ ਤੋਂ ਮੇਰੀ ਵਿਧਾਨ ਸਭਾ 'ਚ ਵੀ ਲੋਕਾਂ ਨੇ ਦਿੱਤੀ ਹੈ ਮੈਨੂੰ। ਸੋ ਮੈਂ ਹਮੇਸ਼ਾ ਮੇਰਾ ਇਹ ਰਹਿੰਦਾ ਵੀ ਮੈਂ ਲੋਕਾਂ ਨੂੰ ਸੁਣ ਕੇ ਉਹਨਾਂ ਦਾ ਜੇ ਮੈਂ ਹੱਲ ਕਰ ਸਕਾਂ, ਮੈਂ ਇਹਨੂੰ ਉਸ ਮਾਲਕ ਦੀ ਡਿਊਟੀ ਸਮਝਦਾ, ਪਰਮਾਤਮਾ ਦੀ ਦਿੱਤੀ ਡਿਊਟੀ ਸਮਝਦਾ। ਬਹੁਤ ਧੰਨਵਾਦ।